Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਆਵਾਕੈਡੋ ਦਾ ਸੈਂਡਵਿਚ, ਜਿਹੜਾ ਤੁਸੀਂ ਹੋ ਸਕਦਾ ਬਣਾ ਕੇ ਖਾਧਾ ਹੀ ਹੋਵੇ। ਤੇ ਅੱਜ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਨ ਲੱਗੀ ਹਾਂ ਕਿ ਅਸੀਂ ਵੀ ਬਣਾਉਣ ਲੱਗੇ ਹਾਂ। ਤੇ ਅਸੀਂ ਲੱਗੇ ਹਾਂ ਜੀ ਸ਼ੁਰੂ ਕਰਨ। ਹੁਣ ਅਸੀਂ ਇਹਨੂੰ ਕਟਿੰਗ ਕਰਾਂਗੇ। ਇਸ ਤਰ੍ਹਾਂ ਅਸੀਂ ਇਹਨੂੰ ਕੱਟ ਕਰ ਲਿਆ। ਇਹਦਾ ਜਿਹੜਾ ਬੀਜ ਅਸੀਂ ਬਾਹਰ ਕੱਢ ਲਾਂਗੇ ਜੀ। ਇਸ ਤਰ੍ਹਾਂ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਬਾਹਰ ਕੱਢ ਲਵਾਂਗੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਕੱਢ ਕੇ ਮੈਸ਼ ਕਰਨਾ ਹੈ ਜੀ। ਮੈਨੂੰ ਦੱਸਿਓ ਤੁਸੀਂ ਕਿੱਦਾਂ ਬਣਾਉਂਦੇ ਹੋ ਇਹਦੇ ਸੈਂਡਵਿਚ। ਅਸੀਂ ਹੁਣ ਇਹਨੂੰ ਇਸ ਤਰ੍ਹਾਂ ਸਾਰਾ ਬਾਹਰ ਕੱਢ ਲਿਆ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਕੱਟੇ ਹੋਏ ਬਰੀਕ ਪਿਆਜ਼। ਇਹਨਾਂ ਨੂੰ ਤੁਸੀਂ ਕਾਫੀ ਬਰੀਕ ਕੱਟ ਲੈਣਾ, ਜਿੰਨਾ ਕਿ ਤੁਸੀਂ ਖਾਣਾ ਪਸੰਦ ਕਰਦੇ ਪਿਆਜ਼ ਨੂੰ ਓਨਾ ਕੁ ਤੁਸੀਂ ਪਾ ਲਓ। ਹੁਣ ਬਰੀਕ ਕੱਟਿਆ ਹੋਇਆ ਟਮਾਟਰ ਹੈ ਜੀ ਮੇਰੇ ਕੋਲ, ਹੁਣ ਅਸੀਂ ਇਹ ਵੀ ਪਾ ਲਿਆ ਹੋਇਆ। ਹੁਣ ਅਸੀਂ ਇਹਦੇ 'ਚ ਪਾਵਾਂਗੇ ਆਪਣੀ ਔਰਗੈਨੋ। ਔਰਗੈਨੋ ਪਾ ਕੇ ਚਿੱਲੀ ਫਲੇਕਸ ਪਾ ਦਾਂਗੇ। ਤੁਸੀਂ ਚਾਹੋ ਤੇ ਹਰੀ ਮਿਰਚ ਵੀ ਕਟਿੰਗ ਕਰਕੇ ਪਾ ਸਕਦੇ ਆ, ਮੈਂ ਨਹੀਂ ਪਾ ਰਹੀ ਉਹ ਕਿਉਂਕਿ ਚਿੱਲੀ ਫਲੇਕਸ ਪਾ ਲਈ ਹੈ। ਤੇ ਅੱਧਾ ਕੁ ਨਿੰਬੂ ਨਿਚੋੜ ਲਾਂਗੇ। ਹੋ ਜ਼ਿਆਦਾ ਹੋਵੇ ਫਰੂਟ ਤੇ ਫਿਰ ਤੁਸੀਂ ਮਤਲਬ ਪੂਰਾ ਵੀ ਪਾ ਸਕਦੇ ਆ ਨਿੰਬੂ। ਹੁਣ ਅਸੀਂ ਇਹਦੇ 'ਚ ਪਾਵਾਂਗੇ ਹਲਕਾ ਜਿਹਾ ਨਮਕ ਤੇ ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਮੈਸ਼ਰ ਦੇ ਨਾਲ ਵੀ ਕਰ ਸਕਦੇ ਆ ਤੁਸੀਂ, ਤੇ ਮੈਂ ਸਪੂਨ ਦੇ ਨਾਲ ਹੀ ਮਿਕਸ ਕਰ ਲਿਆ ਹੋਇਆ ਤੇ ਵਧੀਆ ਹੋ ਗਿਆ। ਤੇ ਹੁਣ ਅਸੀਂ ਗੈਸ ਦੇ ਉੱਪਰ ਤਵਾ ਰੱਖਿਆ ਹੋਇਆ ਜੀ ਉੱਧਰ, ਤੇ ਇਹਦੇ ਉੱਪਰ ਅਸੀਂ ਜਿਹੜੇ ਬ੍ਰੈਡ ਆ ਉਹਨਾਂ ਨੂੰ ਰੋਸਟ ਕਰਨਾ ਹੈ। ਉਸ ਤੋਂ ਬਾਅਦ ਹੀ ਸੈਂਡਵਿਚ ਬਣਾਵਾਂਗੇ। ਹਾਂਜੀ, ਮੈਂ ਤਵੇ ਨੂੰ ਹਲਕਾ ਜਿਹਾ ਗਰੀਸ ਕਰ ਲਿਆ ਹੋਇਆ ਤੇ ਹੁਣ ਇਹਦੇ ਉੱਪਰ ਮੈਂ ਬ੍ਰੈਡ ਜਿਹੜੇ ਰੋਸਟ ਕਰੂੰਗੀ। ਇਸ ਤਰ੍ਹਾਂ ਮੈਂ ਹਲਕੇ ਜਿਹੇ ਰੋਸਟ ਕਰ ਰਹੀ ਹਾਂ, ਜ਼ਿਆਦਾ ਨਹੀਂ।
ਬਿਲਕੁਲ ਹਲਕਾ ਹਲਕਾ ਹੀ ਘਿਓ ਲਗਾਉਣਾ। ਉਹ ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਰੋਸਟ ਕਰਕੇ ਖਾਣੇ ਆ ਜਾਂ ਵੈਸੇ ਵੀ ਖਾ ਸਕਦੇ ਹੋ ਬਿਨਾਂ ਰੋਸਟ ਕੀਤੇ ਹੋਏ ਵੀ। ਬਸ ਹੁਣ ਮੈਂ ਗੈਸ ਨੂੰ ਆਫ ਕਰ ਦਿੱਤਾ। ਹੁਣ ਅਸੀਂ ਉੱਪਰ ਲਾਵਾਂਗੇ ਜੀ ਇਹਦੇ ਜਿਹੜਾ ਅਸੀਂ ਮਿਕਸਰ ਤਿਆਰ ਕੀਤਾ ਹੋਇਆ ਆਵਾਕੈਡੋ ਦਾ, ਇਹਨੂੰ ਉੱਪਰ ਅਸੀਂ ਲਗਾਵਾਂਗੇ ਇਸ ਤਰ੍ਹਾਂ। ਤੁਸੀਂ ਪੂਰੀ ਫੈਮਿਲੀ ਖਾ ਸਕਦੇ ਜੇ ਐਵੇਂ, ਇੰਜੋਏ ਕਰੋ, ਖਾਓ, ਸਿਹਤ ਵਾਸਤੇ ਬਹੁਤ ਹੀ ਵਧੀਆ ਹੈ ਜੀ। ਜਿੰਨਾ ਮਰਜ਼ੀ ਤੁਸੀਂ ਉੱਪਰ ਲਗਾ ਸਕਦੇ ਹੋ, ਜਿੱਦਾਂ ਤੁਹਾਨੂੰ ਮਤਲਬ ਪਸੰਦ ਹੋਵੇ ਉਸ ਸਟਾਈਲ ਦੇ ਨਾਲ। ਖਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦਾ। ਜਿਹੜਾ ਅਸੀਂ ਵਿੱਚ ਇਹਦੇ ਲੈਮਨ ਪਾਇਆ, ਉਹਦੇ ਨਾਲ ਤੇ ਹੋਰ ਵੀ ਜ਼ਿਆਦਾ ਟੇਸਟੀ ਬਣ ਜਾਂਦਾ ਹੈ ਜੀ। ਬਾਕੀ ਹਰੀ ਮਿਰਚ, ਧਨੀਆ ਵਗੈਰਾ ਵੀ ਪਿਆ ਹੋਵੇ ਤੇ ਤਾਂ ਵੀ ਵਧੀਆ ਹੈ। ਉਹ ਬੱਚਿਆਂ ਨੇ ਮਨਾ ਕੀਤਾ ਸੀਗਾ ਕਿ ਹਰੀ ਮਿਰਚ ਨਾ ਪਾਇਓ, ਚਿੱਲੀ ਫਲੇਕਸ ਪਾ ਦਿਓ, ਫਿਰ ਉਹ ਵਧੀਆ ਖਾ ਲੈਣਗੇ। ਕਹਿੰਦੇ ਕਿ ਹਰੀ ਮਿਰਚ ਜਿਹੜੀ ਇੱਦਾਂ ਮੂੰਹ 'ਚ ਆਉਂਦੀ ਆ ਤੇ ਉਹ ਸਾਨੂੰ ਵਧੀਆ ਨਹੀਂ ਲੱਗਦੀ। ਮੈਂ ਥੋੜ੍ਹਾ ਜ਼ਿਆਦਾ ਹੀ ਪਾ ਲੈਂਦੀ ਉੱਪਰ। ਇਸ ਤਰ੍ਹਾਂ ਤੁਸੀਂ ਬਣਾ ਕੇ ਸੈਂਡਵਿਚ ਬਣਾ ਕੇ ਖਾਓ। ਹੋਰ ਵੀ ਬੜੀ ਤਰ੍ਹਾਂ ਦੇ ਸੈਂਡਵਿਚ ਆਪਾਂ ਬਣਾਉਂਦੇ ਹਾਂ, ਇਹ ਵੀ ਸਾਡਾ ਇੱਕ ਅਲੱਗ ਜਿਹਾ ਹੀ ਸਟਾਈਲ ਬਣ ਜਾਂਦਾ ਹੈ ਤੇ ਟੇਸਟ ਵੀ ਸਾਡਾ ਜਿਹੜਾ ਥੋੜ੍ਹਾ ਅਲੱਗ ਹੋ ਜਾਂਦਾ ਜੀ। ਬਸ ਇਸ ਤਰ੍ਹਾਂ ਤੁਸੀਂ ਪੀਜ਼ਾ ਕਟਰ ਦੇ ਨਾਲ ਇਹਨੂੰ ਕਿਸੇ ਵੀ ਸ਼ੇਪ ਦੇ ਵਿੱਚ ਕੱਟ ਕਰ ਸਕਦੇ ਹੋ। ਤੇ ਤੁਸੀਂ ਦੇਖ ਸਕਦੇ, ਤੁਹਾਡੇ ਸਾਹਮਣੇ ਦੇਖੋ ਜੀ, ਸੈਂਡਵਿਚ ਬਣ ਕੇ ਤੇ ਰੈਡੀ ਨੇ। ਦੇਖੋ, ਤੁਸੀਂ ਵੀ ਬਣਾਓ, ਖਾਓ, ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਤੇ ਤੁਹਾਨੂੰ ਕਿਵੇਂ ਦਾ ਲੱਗਾ ਆਵਾਕੈਡੋ ਦਾ ਸੈਂਡਵਿਚ ਦੱਸਣਾ ਜ਼ਰੂਰ ਕਮੈਂਟ ਕਰਕੇ। ਤੇ ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.